ਸੰਤ ਕਾ ਨਿੰਦਕ ਮਹਾ ਆਤਤਾਈ।
ਸੰਤਾਂ ਦੀ ਨਿੰਦਿਆ ਕਰਨ ਵਾਲਾ ਸੰਤਾਂ ਦੀ ਮਹਾ ਅਤਤਾਈ। ਅਤਤਾਈ ਉਹਨੂੰ ਸਾਧ ਸੰਗਤ ਜੀ ਕਹਿੰਦੇ ਆ ਜਿਹੜਾ ਅੱਗ ਕਿਸੇ ਨੂੰ ਲਾ ਦੇਵੇ ਤੇ ਜ਼ਹਿਰ ਦੇ ਦੇਵੇ ਤੇ ਸ਼ਸਤਰਹੀਣੇ ਨੂੰ ਮਾਰ ਦੇਵੇ, ਧਨ ਕਿਸੇ ਦਾ ਚੁਰਾ ਲਵੇ ਤੇ ਇਸਤਰੀ ਖੋਹ ਲਵੇ ਕਿਸੇ ਦੀ ਤੇ ਜ਼ਮੀਨ ਖੋਹ ਲਵੇ, ਚੁਰਾ ਲਵੇ। ਇਹ 6 ਦੋਸ਼ਾਂ ਵਾਲੇ ਉਹਨਾਂ ਅਤਤਾਈ ਹੈ। ਅਗਨ ਲਾਇ ਬਿਖ ਦੇਵੀ ਸ਼ਸਤਰਹੀਣ ਕੋ ਮਾਰ, ਧਨ ਦਾਰਾ ਭੂਮੀ ਹਰ ਅਤਤਾਈ 2 4। ਇਹ 6 ਜਿਹਦੇ ਦੁਸ਼ਮਣ ਹੋਣ ਉਹਨੂੰ ਅਤਤਾਈ ਕਹੀਦਾ। ਸੰਤਾਂ ਦੀ ਨਿੰਦਿਆ ਕਰਨ ਵਾਲਾ ਉਦੋਂ ਵੀ ਮਹਾ ਅਤਤਾਈ ਹੈ, ਉਦੋਂ ਵੀ ਭੈੜਾ ਹੈ।
ਸੰਤ ਕਾ ਨਿੰਦਕ ਖਿਨ ਟਿਕਣ ਨਾ ਪਾਈ।
ਜੋ ਸੰਤਾਂ ਪੁਰਖਾਂ ਦੀ ਨਿੰਦਿਆ ਕਰਨ ਵਾਲਾ ਉਹ ਖਿਣ ਮਾਤਰ ਕਿਸੇ ਪਦਵੀ 'ਚ ਕਿਸੇ ਥਾਂ 'ਚ ਟਿਕਣਾ ਨਹੀਂ ਪਾਉਂਦਾ।
ਸੰਤ ਕਾ ਨਿੰਦਕ ਮਹਾ ਹਤਿਆਰਾ।
ਸੰਤਾਂ ਦੀ ਨਿੰਦਿਆ ਕਰਨ ਵਾਲਾ ਸਾਧ ਸੰਗਤ ਜੀ ਗੋ ਹੱਤਿਆ ਕਰਨ ਵਾਲਾ ਹਤਿਆਰਾ ਹੁੰਦਾ ਹੈ ਅਤੇ ਲੜਕੀ ਮਾਰਨ ਵਾਲਾ ਹਤਿਆਰਾ ਹੁੰਦਾ ਹੈ, ਲੜਕੀ ਦੇ ਪੈਸੇ ਲੈਣ ਵਾਲਾ ਹਤਿਆਰਾ ਹੁੰਦਾ ਹੈ, ਬ੍ਰਾਹਮਣ ਨੂੰ ਮਾਰਨ ਵਾਲਾ ਹਤਿਆਰਾ ਹੁੰਦਾ ਹੈ, ਅਣਚਾਰੀਆ ਧਾਨ ਖਾਣ ਵਾਲਾ ਹਤਿਆਰਾ ਹੁੰਦਾ ਹੈ। ਸੰਤਾਂ ਦੀ ਨਿੰਦਿਆ ਕਰਨ ਵਾਲਾ ਮਹਾ ਉਦੋਂ ਵੀ ਹਤਿਆਰਾ ਪਾਪੀ ਹੈ।
ਸੰਤ ਕਾ ਨਿੰਦਕ ਪਰਮੇਸ਼ਰ ਮਾਰਾ।
ਜੋ ਸੰਤਾਂ ਭਗਤਾਂ ਦੀ ਨਿੰਦਿਆ ਕਰਨ ਵਾਲਾ ਪਰਮੇਸ਼ਰ ਦਾ ਮਾਰਿਆ ਹੋਇਆ ਸਮਝਣਾ ਕਰੋ।
ਸੰਤ ਕਾ ਨਿੰਦਕ ਰਾਜ ਤੇ ਹੀਨ।
ਜੋ ਸੰਤਾਂ ਦੀ ਨਿੰਦਿਆ ਕਰਨ ਵਾਲਾ ਉਹ ਰਾਜ ਤੋਂ ਵੀ ਨਾ, ਉਹ ਰਾਜ ਤੋਂ ਹੀਣਾ ਹੋ ਜਾਂਦਾ ਹੈ। ਜੇ ਰਾਜ ਦਾ ਮਾਲਕ ਹੋਵੇ ਰਾਜ ਉਹਦਾ ਨਾਸ ਹੋ ਜਾਂਦਾ ਹੈ।
ਸੰਤ ਕਾ ਨਿੰਦਕ ਦੁਖੀਆ ਅਰ ਦੀਨ।
ਰਾਜ ਪ੍ਰਕਾਸ਼ ਤੋਂ ਵੀ ਹੀਣਾ ਹੋ ਜਾਂਦਾ, ਉਹਦੇ ਅੰਦਰ ਗਿਆਨ ਦਾ ਪ੍ਰਕਾਸ਼ ਵੀ ਨਹੀਂ ਰਹਿੰਦਾ ਨਿੰਦਿਆ ਕਰਨ ਵਾਲੇ ਦੇ।
ਸੰਤ ਕਾ ਨਿੰਦਕ ਦੁਖੀਆ ਅਰ ਦੀਨ।
ਸੰਤਾਂ ਦੀ ਨਿੰਦਿਆ ਕਰਨ ਵਾਲਾ ਦੁਖੀਆ ਹੁੰਦਾ ਅਤਿਅੰਤ ਰੋਗ ਕਰਕੇ ਤੇ ਦੀਨ ਅਧੀਨ ਹੋਇਆ ਫਿਰਦਾ ਹਰੇਕ ਦੇ ਅੱਗੇ ਹੀ।
ਸੰਤ ਕੇ ਨਿੰਦਕ ਕਉ ਸਰਬ ਰੋਗ।
ਜੋ ਸੰਤਾਂ ਨਿੰਦਿਆ ਕਰਨ ਵਾਲਾ ਇੱਕ ਰੋਗ ਕੀ ਗਿਣੀਏ, ਸਾਰੇ ਰੋਗ ਮਾਨਸਿਕ, ਕਾਇਕ, ਵਾਇਕ ਸਾਰੇ ਚਿੰਬੜ ਜਾਂਦੇ ਹਨ।
ਸੰਤ ਕੇ ਨਿੰਦਕ ਕਉ ਸਦਾ ਬਿਜੋਗ।
ਸੰਤਾਂ ਦੀ ਨਿੰਦਿਆ ਕਰਨ ਵਾਲੇ ਦਾ ਸਦਾ ਵਾਹਿਗੁਰੂ ਨਾਲੋਂ ਵਿਛੋੜਾ ਪਿਆ ਰਹਿੰਦਾ, ਸੰਬੰਧੀਆਂ ਨਾਲੋਂ, ਲੋਕਾਂ ਚੰਗਿਆਂ ਨਾਲੋਂ ਵਿਛੋੜਾ ਪਿਆ ਰਹਿੰਦਾ ਹੈ।
ਸੰਤ ਕੀ ਨਿੰਦਾ ਦੋਖ ਮਹਿ ਦੋਖ।
ਸੰਤਾਂ ਦੀ ਨਿੰਦਿਆ ਇੱਕ ਤਾਂ ਦੋਸ਼ੀ ਆਦਮੀ ਨਾ ਜਿਹਦੇ ਸ਼ਬਦ ਸਪਰਸ਼ ਰੂਪ ਰਸਗੰਧ ਪੰਜ ਵਿਸ਼ੇ ਹੋਣ, ਇਹ ਦੋਸ਼ਾਂ ਚੋਂ ਵੀ ਵੱਡਾ ਭਾਰੀ ਦੋਸ਼ ਹੈ, ਇਹ ਨਿੰਦਿਆ ਕਰਨੀ ਹੈ।
ਨਾਨਕ ਸੰਤ ਭਾਵੈ ਤਾਂ ਉਸ ਕਾ ਭੀ ਹੋਏ ਮੋਖ।
ਸਤਿਗੁਰੂ ਜੀ ਕਹਿੰਦੇ ਜੇ ਮਹਾਰਾਜ ਦੇ ਪਿਆਰਿਆਂ ਨੂੰ ਭਾ ਜੇ ਤਾਂ ਉਹਦਾ ਵੀ ਮੋਖ ਮੁਕਤੀ ਕਰ ਦਿੰਦੇ, ਮੁਕਤ ਹੋ ਜਾਂਦਾ ਉਹ ਪੁਰਖ।
ਸੰਤ ਕਾ ਦੋਖੀ,
ਐਡੇ ਨਿਰਵੈਰ ਮਹਾਂਪੁਰਖ ਹੁੰਦੇ ਹਨ।
ਸੰਤ ਕਾ ਦੋਖੀ,
ਹੋਰ ਕੋਈ ਉਹਦੀ ਦਵਾਈ ਨਹੀਂ, ਔਖਦ ਸਭੇ ਕੀਤਿਆਂ ਨੇ, ਨਿੰਦਕ ਕਾ ਦਾਰੂ ਨਾ ਹੈ। ਇੱਕੋ ਹੀ ਹੈ ਜੇ ਮਹਾਂਪੁਰਖ ਜੀ ਨਿੰਦਿਆ ਕਰਦਾ ਬਖਸ਼ ਦੇਣ ਤਾਂ ਬਖਸ਼ਿਆ ਜਾ ਸਕਦਾ ਹੈ।
ਸੰਤ ਕਾ ਦੋਖੀ ਸਦਾ ਅਪਵਿੱਤ।
ਜਿਹੜਾ ਸੰਤਾਂ 'ਚ ਦੋਸ਼ ਕੱਢਣ ਵਾਲਾ ਉਹ ਸਦਾ ਅਪਵਿੱਤਰ ਹੈ, ਗਲੀਚ ਹੈ, ਭੈੜਾ ਹੈ।
ਸੰਤ ਕਾ ਦੋਖੀ ਕਿਸੈ ਸੰਤ ਕਾ ਦੋਖੀ ਕਿਸੈ ਕਾ ਨਹੀਂ ਮਿੱਤ।
ਜਿਹੜਾ ਮਹਾਂਪੁਰਖਾਂ ਦੋਸ਼ ਕਰਨ ਵਾਲਾ ਉਹਨੂੰ ਕਿਸੇ ਕੋਈ ਖੁਸ਼ੀ ਆਪਦਾ ਮਿੱਤਰ ਸਮਝੇ, ਉਹ ਕਿਸੇ ਦਾ ਵੀ ਮਿੱਤਰ ਦੋਸਤ ਨਹੀਂ ਹੈ।
ਸੰਤ ਕੇ ਦੋਖੀ ਕੋ ਡਾਨ ਲਾਗੈ।
ਜੋ ਸੰਤਾਂ 'ਚ ਦੋਸ਼ ਕਰਨ ਵਾਲਾ ਉਹਨੂੰ ਡੰਡ ਲੱਗਦਾ, ਲੋਕ ਦੰਡ, ਪਿਤਰ ਦੰਡ, ਦੇਵ ਦੰਡ, ਰਾਜ ਦੰਡ ਆਦਿਕ।
ਸੰਤ ਕੇ ਦੋਖੀ ਕੋ ਸਭ ਤਿਆਗੈ।
ਸੰਤਾਂ 'ਚ ਦੂਸ਼ਣ ਕਰਨ ਵਾਲੇ ਨੂੰ ਸਾਰੇ ਤਿਆਗ ਦਿੰਦੇ, ਸਭਾ ਸੁਸਾਇਟੀਆਂ ਵਾਲਾ ਕੋਈ ਮੂੰਹ ਨਹੀਂ ਲਾਉਂਦਾ ਐਸੇ ਪੁਰਖ ਨੂੰ।
ਸੰਤ ਕਾ ਦੋਖੀ ਮਹਾ ਅਹੰਕਾਰੀ।
ਸੰਤਾਂ 'ਚ ਦੋਸ਼ ਕਰਨ ਵਾਲਾ ਬੜਾ ਭਾਰੀ ਹੰਕਾਰੀ ਹੈ।
ਸੰਤ ਕਾ ਦੋਖੀ ਸਦਾ ਬਿਕਾਰੀ।
ਸੰਤਾਂ 'ਚ ਦੋਸ਼ ਕਰਨ ਵਾਲਾ ਸਦਾ ਕਾਮ ਕ੍ਰੋਧ ਆਦਿਕਾਂ ਦੇ ਵਿਕਾਰਾਂ ਦਾ ਮਾਰਿਆ ਹੋਇਆ ਵਿਕਾਰੀ ਹੈ।
ਸੰਤ ਕਾ ਦੋਖੀ ਜਨਮੈ ਮਰੈ।
ਸੰਤਾਂ 'ਚ ਦੋਸ਼ ਕੱਢਣ ਵਾਲਾ ਜੰਮਦਾ ਮਰਦਾ ਰਹਿੰਦਾ ਹੈ, ਮੁਕਤ ਨਹੀਂ ਹੋ ਸਕਦਾ।
ਸੰਤ ਕੀ ਦੂਖਨਾ ਸੁਖ ਤੇ ਟਰੈ।
ਸੰਤਾਂ ਦੀ ਦੂਸ਼ਣਾ ਕਰਨ ਵਾਲਾ ਸੁੱਖ ਤੋਂ ਟਲ ਜਾਂਦਾ, ਸੁੱਖ ਨਹੀਂ ਉਹਦੇ ਪਾਸ ਰਹਿੰਦਾ ਹੈ।
ਸੰਤ ਕੇ ਦੋਖੀ ਕੋ ਨਾਹੀ ਠਾਉ।
ਜੋ ਸੰਤਾਂ 'ਚ ਦੋਸ਼ ਕਰਨ ਵਾਲਾ ਉਹਨੂੰ ਕੋਈ ਟਿਕਾਣਾ ਨਹੀਂ ਲੋਕ ਪਰਲੋਕ ਵਿੱਚ।
ਨਾਨਕ ਸੰਤ ਭਾਵੈ ਤਾਂ ਲਏ ਮਿਲਾਏ।
ਮਹਾਰਾਜ ਕਹਿੰਦੇ ਜੇ ਸੰਤ ਪਿਆਰੇ ਨੂੰ ਭਾ ਜਾਵੇ ਤਾਂ ਉਹਨੂੰ ਵੀ ਪਰਮੇਸ਼ਰ ਨਾਲ ਮੇਲ ਹੀ ਲਵੇ।
ਸੰਤ ਕਾ ਦੋਖੀ ਅਧ ਬੀਚ ਤੇ ਟੂਟੈ।
ਸੰਤਾਂ 'ਚ ਦੋਸ਼ ਕੱਢਣ ਵਾਲਾ ਅੱਧ ਵਿਚਾਲਿਓਂ ਉਮਰ ਜਵਾਨੀ ਨਹੀਂ ਭੋਗਦਾ, ਵਿੱਚੋਂ ਹੀ ਮਰ ਜਾਂਦਾ ਹੈ। ਅੱਧ ਵਿਚਾਲਿਓਂ ਜਸ ਵੀ ਉਹਦਾ ਟੁੱਟ ਜਾਂਦਾ ਹੈ, ਅੱਧ ਵਿਚਾਲਿਓਂ ਰਾਜ ਪ੍ਰਤਾਪ ਵੀ ਨਾਸ ਹੋ ਜਾਂਦਾ ਹੈ। ਸਾਰੇ ਗੁਣ ਵਡਿਆਈਆਂ ਵਿਚਕਾਰ ਹੀ ਰਹਿ ਜਾਂਦੀਆਂ, ਸਿਰੇ ਨਹੀਂ ਚੜ੍ਹਦਾ। ਪਰਮੇਸ਼ਰ ਵੱਲ ਵੀ ਬਿਰਤੀ ਕਰ ਜੁੜਨੀ ਸੀ ਐਸੇ ਦੀ।
ਸੰਤ ਕਾ ਦੋਖੀ ਕਿਤੈ ਕਾਜ ਨਾ ਪਹੁੰਚੈ।
ਸੰਤਾਂ 'ਚ ਦੋਸ਼ ਲਾਉਣ ਵਾਲਾ ਕਿਸੇ ਕੰਮ ਤੇ ਸਿਰੇ ਨਹੀਂ ਪਹੁੰਚ ਸਕਦਾ, ਕੋਈ ਪੂਰਾ ਕੰਮ ਨਹੀਂ ਕਰ ਸਕਦਾ, ਅਧੂਰੇ ਹੀ ਰਹਿ ਜਾਂਦੇ ਹਨ।
ਸੰਤ ਕੇ ਦੋਖੀ ਕੋ ਉਦਿਆਨ ਭਰਮਾਈਐ।
ਸੰਤਾਂ 'ਚ ਦੂਸ਼ਣ ਕਰਨ ਵਾਲੇ ਨੂੰ ਉਜਾੜ 'ਚ ਭਰਮਾਇਆ ਜਾਂਦਾ ਹੈ। ਉਜਾੜ ਦੇ ਵਿੱਚ ਸੰਸਾਰ ਰੂਪੀ ਉਜਾੜ 'ਚ ਭਰਮਾਇਆ ਜਾਂਦਾ ਹੈ।
ਸੰਤ ਕਾ ਦੋਖੀ ਉਜੜ ਪਾਈਐ।
ਸੰਤਾਂ ਦੀ ਦੂਸ਼ਣ ਕਰਨ ਵਾਲਾ ਸਾਧ ਸੰਗਤ ਜੀ ਉਜਾੜ ਵਿੱਚ ਪਾਇਆ ਜਾਂਦਾ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਉਜਾੜੇ ਹੋਏ ਜਿਹੜੇ ਲੋਕ ਹੈ, ਉਹਨਾਂ ਦੇ ਕੁਸੰਗੀਆਂ ਦੇ ਘਰ ਉਹ ਜਨਮ ਧਾਰਦਾ ਹੈ। ਸੋ ਇਸ ਪ੍ਰਕਾਰ ਸੰਤ ਕਾ ਦੋਖੀ ਉਦਿਆਨ ਸੰਸਾਰ ਉਜਾੜ ਵਿੱਚ ਹੀ ਭਰਮਦਾ ਫਿਰਦਾ ਹੈ, ਉਹਨੂੰ ਕੋਈ ਮੂੰਹ ਨਹੀਂ ਲਾਉਂਦਾ ਤੇ ਸੰਸਾਰ ਰੂਪੀ ਜੂਨਾਂ ਦੇ ਚ ਉਜੜ ਚ ਪਾਇਆ ਜਾਂਦਾ ਹੈ।
ਸੰਤ ਕਾ ਦੋਖੀ ਅੰਤਰ ਤੇ ਥੋਥਾ।
ਸਾਧ ਸੰਗਤ ਚ ਦੋਸ਼ ਕਰਨ ਵਾਲਾ ਅੰਦਰੋਂ ਥੋਥਾ ਖਾਲੀ ਹੈ, ਖਾਲੀ ਹੈ।
ਜਿਉ ਸਾਸ ਬਿਨਾ ਮਿਰਤਕ ਕੀ ਲੋਥਾ।
ਜਿਵੇਂ ਸਾਹਾਂ ਤੋਂ ਬਿਨਾਂ ਮੁਰਦੇ ਦੀ ਲੋਥ ਜਿਹੜੀ ਹੁੰਦੀ ਹੈ ਖਾਲੀ ਪਈ ਹੁੰਦੀ, ਸਾਹ ਨਹੀਂ ਚੱਲਦਾ ਹੁੰਦਾ।
ਸੰਤ ਕੇ ਦੋਖੀ ਕੀ ਜੜ ਕਿਛ ਨਾਹਿ।
ਜਿਹੜਾ ਸੰਤਾਂ ਨੂੰ ਦੋਸ਼ ਲਾਉਣ ਵਾਲਾ ਉਹਦੀ ਜੜ ਕੋਈ ਪੁੱਤ ਧੀ ਇਸਤਰੀ ਆਦਿ ਕੋਈ ਨਹੀਂ ਰਹਿੰਦਾ, ਸਭ ਖਤਮ ਹੋ ਜਾਂਦੇ ਹਨ। ਸੰਤਾਂ 'ਚ ਦੋਸ਼ੀ ਕੱਢਣ ਵਾਲੀ ਦੀ ਜੜ ਸਰਦਾ ਨਹੀਂ ਕੋਈ ਹੁੰਦੀ ਹਿਰਦੇ ਦੇ ਵਿੱਚ।
ਸ਼ੁਭ ਗੁਣਾਂ ਦੀ ਜੜ ਨਹੀਂ ਕੋਈ ਹੁੰਦੀ ਅੰਦਰ।
ਆਪਨ ਬੀਜ ਆਪੇ ਹੀ ਖਾਏ।
ਆਪ ਹੀ ਉਹ ਬੀਜ ਕਰਮਾਂ ਨੂੰ ਕਰਦਾ ਹੈ, ਆਪ ਹੀ ਉਹਦਾ ਫਲ ਖਾਂਦਾ ਭੋਗਦਾ ਹੈ।
ਸੰਤ ਕੇ ਦੋਖੀ ਕਉ ਅਵਰ ਨਾ ਰਾਖਨ ਹਾਰ।
ਸੰਤਾਂ ਦੀ ਦੂਸ਼ਣ ਕੱਢਣ ਵਾਲੋਂ ਕੋਈ ਸੰਸਾਰ 'ਚ ਰੱਖਣ ਵਾਲਾ ਨਹੀਂ ਹੈ ਹੋਰ ਕੋਈ।
ਨਾਨਕ ਸੰਤ ਭਾਵੈ ਤਾਂ ਲਏ ਉਬਾਰ।
ਸਤਿਗੁਰੂ ਜੀ ਕਹਿੰਦੇ ਜੇ ਸੰਤ ਨੂੰ ਭਾ ਜਾਵੇ ਚੱਲ ਬਚਾ ਲਈਏ ਤਾਂ ਬਚਾ ਲਵੇ।
ਸੰਤ ਕਾ ਦੋਖੀ ਇਉ ਬਿਲ ਲਾਏ।
ਮਹਾਰਾਜ ਦੇ ਪਿਆਰੇ 'ਚ ਦੋਸ਼ ਕਰਨ ਵਾਲਾ ਐ ਬਰਲਾਪ ਕਰਦਾ ਰਹਿੰਦਾ ਹੈ,
ਜਿਉ ਜਲ ਬਿਹੂਨ ਮਛਲੀ ਤੜਫੜਾਏ।
ਜਿਵੇਂ ਜਲ ਤੋਂ ਵਿਛੜੀ ਮੱਛੀ ਤੜਫਦੀ ਹੈ, ਐ ਤੜਫਦਾ ਰਹਿੰਦਾ, ਬਰਲਾਪ ਕਰਦਾ ਰਹਿੰਦਾ ਉਹ ਗੁਣਾਂ ਵਾਲਾ।
ਸੰਤ ਕਾ ਦੋਖੀ ਭੂਖਾ ਨਹੀਂ ਰਾਜੈ।
ਸੰਤਾਂ ਦਾ ਦੋਖੀ ਜਿਹੜਾ ਹੈ ਉਹਦੇ ਤਾਈਂ ਸਾਧ ਸੰਗਤ ਜੀ ਐਸਾ ਦੋਖ ਲਗੇ ਭੁੱਖਾ ਹੀ ਨਹੀਂ ਰੱਜਦਾ, ਇਸ ਪ੍ਰਕਾਰ ਦਾ ਦੋਸ਼ ਉਹਨੂੰ ਲੱਗ ਜਾਂਦਾ ਹੈ। ਬਹੁਤ ਭੁੱਖ ਦਾ ਮਾਰਿਆ ਰਹਿੰਦਾ ਹੈ, ਸਵਾ ਮਣ ਵੀ ਖਵਾ ਦਿਓ ਫੇਰ ਵੀ ਤ੍ਰਿਪਤੀ ਨਹੀਂ, ਕਿੰਨਾ ਖਵਾ ਦਿਓ ਭਸਮ ਰੋਗ ਹੁੰਦਾ ਉਹਨੂੰ, ਭੁੱਖਾ ਕਦੇ ਤ੍ਰਿਪਤ ਨਹੀਂ ਹੁੰਦਾ ਹੈ। ਪਦਾਰਥਾਂ ਕਰਕੇ ਤਾਂ ਕੀ ਰੱਜਣਾ ਸੀ, ਅੰਨ ਨਾਲ ਹੀ ਨਹੀਂ ਤ੍ਰਿਪਤ ਹੁੰਦਾ ਹੈ।
ਜਿਉ ਪਾਵਕ ਈਂਧਣ ਨਹੀਂ ਧਰਾਪੈ।
ਜਿਸ ਪ੍ਰਕਾਰ ਸਾਧ ਸੰਗਤ ਜੀ ਇਹ ਲੱਕੜਾਂ ਦੇ ਨਾਲ ਅੱਗ ਨਹੀਂ ਰੱਜਦੀ, ਐ ਭੁੱਖ ਉਹਦੀ ਮਿਟਦੀ ਨਹੀਂ, ਐਸਾ ਭਸਮ ਰੋਗ ਹੋ ਜਾਂਦਾ, ਜੋ ਖਾਵੇ ਸਭ ਭਸਮ ਹੋਈ ਜਾਂਦਾ ਹੈ।
ਸੰਤ ਕਾ ਦੋਖੀ ਛੁਟੈ ਅਕੇਲਾ।
ਸੰਤਾਂ ਨੂੰ ਦੋਸ਼ ਕਰਨ ਵਾਲਾ ਇਕੱਲਾ ਹੀ ਛੁੱਟੜ ਕੀਤਾ ਜਾਂਦਾ ਸੰਸਾਰ ਵਿੱਚ।
ਜਿਉ ਬੁਆੜ ਤਿਲ ਖੇਤ ਮਾਹਿ ਦੁਹੇਲਾ।
ਜਿਸ ਪ੍ਰਕਾਰ ਬੁਆੜ ਜਿਹੜੇ ਬੂਟੇ ਹੁੰਦੇ ਨੇ ਤਿਲਾਂ ਦੇ, ਜਿਹਨਾਂ ਡੋਡੀਆਂ 'ਚ ਸੁਆਹ ਪਈ ਹੋਵੇ, ਉਹ ਬੁਆੜ ਤਿਲ ਹੁੰਦੇ ਹੈ। ਉਹ ਜ਼ਿਮੀਂਦਾਰ ਜਿਹੜੇ ਤਿਲਾਂ ਵਾਲੇ ਹੈ ਉਹਨਾਂ ਨੂੰ ਤਾਂ ਕੱਟ ਕੇ ਲੈ ਜਾਂਦੇ ਹੈ, ਬੁਆੜ ਤਿਲ ਨੂੰ ਖੇਤ ਵਿੱਚ ਹੀ ਦੁਖੀ ਛੱਡ ਜਾਂਦੇ ਹੈ, ਪਸ਼ੂਆਂ ਦੇ ਖੁਰਾਂ ਨਾਲ ਕੱਟਿਆ ਟੁੱਟ ਜਾਂਦਾ ਹੈ।
ਸੰਤ ਕਾ ਦੋਖੀ ਧਰਮ ਤੇ ਰਹਿਤ।
ਸੰਤਾਂ 'ਚ ਦੋਸ਼ ਕਰਨ ਵਾਲਾ ਧਰਮ ਤੋਂ ਵੀ ਰਹਿਤ ਹੈ, ਕੋਈ ਧਰਮ ਨਹੀਂ ਉਸ ਦਾ ਜਾਣਨਾ ਕਰੋ।
ਸੰਤ ਕਾ ਦੋਖੀ ਸਦ ਮਿਥਿਆ ਕਹਿਤ।
ਜਿਹੜਾ ਮਹਾਂਪੁਰਖਾਂ ਨੂੰ ਦੋਸ਼ ਕਰਨ ਵਾਲਾ ਸਦਾ ਝੂਠ ਬੋਲਣ ਵਾਲਾ ਹੈ, ਅਣਹੋਈਆਂ ਗੱਲਾਂ ਕਹਿੰਦਾ ਹੈ।
ਕਿਰਤ ਨਿੰਦਕ ਕਾ ਧੁਰ ਹੀ ਪਿਆ।
ਜਿਹਾ ਜਿਹਾ ਕੰਮ ਕਿਰਤ ਕੀਤਾ ਨਿੰਦਕ ਨੇ, ਧੁਰੋਂ ਹੀ ਉਹਦੇ ਮੱਥੇ ਤੇ ਲੇਖ ਪੈ ਗਿਆ ਹੈ।
ਨਾਨਕ ਜੋ ਤਿਸ ਭਾਵੈ ਸੋਈ ਥਿਆ।
ਜੋ ਤਿਸ ਪਰਮੇਸ਼ਰ ਨੂੰ ਭਾਉਂਦਾ ਸੀ ਉਹਦੇ ਕਰਮਾਂ ਦਾ ਫਲ ਉਸੇ ਤਰ੍ਹਾਂ ਥੀਆ ਹੋਇਆ ਹੈ।
ਸੰਤ ਕਾ ਦੋਖੀ ਬਿਗੜ ਰੂਪ ਹੋਏ ਜਾਏ।
ਸੰਤਾਂ 'ਚ ਦੋਸ਼ ਕਰਨ ਵਾਲੇ ਦਾ ਰੂਪ ਪਰਮੇਸ਼ਰ ਦੇ ਸਰੂਪ ਪਛਾਣਨ ਵੱਲੋਂ ਵਿਗੜ ਜਾਂਦਾ ਉਹਦਾ ਜੀਵਨ, ਪਰਮੇਸ਼ਰ ਦੇ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ। ਵਿਗੜ ਰੂਪ ਨਾ ਕੋਹੜੀ ਦਾ, ਕੋਹੜੀ ਰੂਪ ਹੋ ਜਾਂਦਾ, ਖੂਨ ਸਾਰਾ ਵਿਗੜ ਜਾਣਾ।
ਸੰਤ ਕੇ ਦੋਖੀ ਕੋ ਦਰਗਹਿ ਮਿਲੈ ਸਜਾਏ।
ਜਿਹੜਾ ਸੰਤਾਂ ਦੀ ਦੂਸ਼ਣ ਲਾਉਣ ਵਾਲਾ ਉਹਨੂੰ ਦਰਗਾਹ ਵਿੱਚ ਵੀ ਸਜ਼ਾ ਮਿਲਦੀ ਹੈ।
ਸੰਤ ਕਾ ਦੋਖੀ ਸਦਾ ਸਹਿਕਾਈਐ।
ਸੰਤਾਂ ਮਹਾਤਮਾ ਦੇ ਦੋਸ਼ ਕਰਨ ਵਾਲਾ ਸਦਾ ਸਹਿਕਦਾ ਰਹਿੰਦਾ ਹੈ। ਸਹਿਕਦਾ ਕੌਣ ਹੁੰਦਾ ਹੈ?
ਸੰਤ ਕਾ ਦੋਖੀ ਨਾ ਮਰੈ ਨਾ ਜੀਵਾਈਐ।
ਜੋ ਸੰਤਾਂ ਦੇ ਦੋਸ਼ ਵਾਲਾ ਨਾ ਮਰਦਿਆਂ ਦੀ ਗਿਣੀ ਚ ਹੈ ਤਾਂ ਨਾ ਜਿਉਂਦਿਆਂ ਦੀ ਚ ਹੈ, ਉਹ ਸਹਿਕਦਾ ਰਹਿੰਦਾ ਹੈ। ਸਾਹ ਚੱਲਦੇ ਆ, ਕੋਈ ਸੁਰਤ ਹੋਸ਼ ਕੋਈ ਨਹੀਂ ਹੁੰਦੀ।
ਸੰਤ ਕੇ ਦੋਖੀ ਕੀ ਪੁੱਜੈ ਨਾ
ਆਸਾ।
ਸੰਤਾਂ ਦੀ ਦੋਸ਼ ਕਰਨ ਵਾਲੀ ਆਸ ਉੱਕਾ ਹੀ ਨਹੀਂ ਪੂਰੀ ਹੁੰਦੀ ਕੋਈ।
ਸੰਤ ਕਾ ਦੋਖੀ ਉਠ ਚੱਲੈ ਨਿਰਾਸਾ।
ਸੰਤਾਂ ਦਾ ਦੋਖੀ ਦੁਨੀਆ ਤੋਂ ਨਿਰਾਸ਼ਾ ਹੋ ਕੇ ਉੱਠ ਕੇ ਤੁਰ ਜਾਂਦਾ ਹੈ।
ਸੰਤ ਕੈ ਦੋਖ ਨਾ ਤ੍ਰਿਸ਼ਟੈ ਕੋਇ।
ਸੰਤਾਂ ਦੀ ਦੋਸ਼ ਕਰਨ ਵਾਲਾ ਕੋਈ ਤ੍ਰਿਸ਼ਟਾ ਸਥਿਤ ਨਹੀਂ ਰਹਿ ਸਕੇਗਾ।
ਜੈਸਾ ਭਾਵੈ ਤੈਸਾ ਕੋਈ ਹੋਏ।
ਜਿਹਾ ਜਿਹਾ ਭਾਵੇਂ ਕੋਈ ਵੱਡਾ ਸਰਦਾਰ ਹੋਵੇ, ਅਮੀਰ ਹੋਵੇ, ਸਾਧ ਹੋਵੇ, ਸ਼ਕਤੀ ਵਾਲਾ ਸ਼ਾਹ ਹੋਵੇ, ਕਿਹਾ ਜਿਹਾ ਕੋਈ ਵੱਡਾ ਬਣ ਜਾਵੇ, ਉਹ ਜਿਹਾ ਫਲ ਉਹਨੂੰ ਜ਼ਰੂਰ ਮਿਲੇਗਾ। ਉਹ ਸੁੱਖ ਨਹੀਂ ਪ੍ਰਾਪਤ, ਸਥਿਤ ਨਹੀਂ ਹੋ ਸਕੇਗਾ, ਭਾਵੇਂ ਜਿਹਾ ਜਿਹਾ ਬਣਨਾ ਕੋਈ ਤਿਹਾ ਜਿਹਾ ਹੋ ਜਾਵੇ।
ਪੈ ਕਿਰਤ ਨਾ ਮੇਟੈ ਕੋਇ।
ਜਿਹੜਾ ਕੀਤਾ ਹੋਇਆ ਮੰਦ ਕਰਮ ਉਹਦਾ ਨਿੰਦਿਆ ਦਾ, ਇਹ ਉਹਦੇ ਮੱਥੇ ਤੇ ਲੇਖ ਪੈ ਗਿਆ ਹੈ, ਇਹਨੂੰ ਭੋਗੇ ਬਿਨਾਂ ਉਹ ਨਿਵਰਤ ਨਹੀਂ ਹੋਣਾ, ਕੋਈ ਮੇਟ ਨਹੀਂ ਸਕਦਾ ਹੈ।
ਨਾਨਕ ਜਾਣੈ ਸੱਚਾ ਸੋਇ।
ਇਸ ਗੱਲ ਨੂੰ ਵੀ ਸੋ ਸੱਚਾ ਪਰਮੇਸ਼ਰ ਹੀ ਜਾਣਦਾ ਹੈ ਕਿ ਐਸੀ ਨਿੰਦਕ ਦੀ ਹਾਲਤ ਹੁੰਦੀ ਹੈ।
ਸਭ ਘਟ ਤਿਸ ਕੇ ਉਹ ਕਰਨੈ ਹਾਰ।
ਉਹ ਸੱਚਾ ਪਾਤਸ਼ਾਹ ਦੇ ਸਾਰੇ ਘਟ ਸਰੀਰ ਚਾਰ ਖਾਣੀਆਂ ਦੇ ਬਣਾਏ ਹੈ, ਉਹੀ ਸਾਰਿਆਂ ਨੂੰ ਕਰਨ ਵਾਲਾ ਪਰਮੇਸ਼ਰ ਹੈ।
ਸਦਾ ਸਦਾ ਤਿਸ ਕੋ ਨਮਸਕਾਰ।
ਉਸ ਵਾਹਿਗੁਰੂ ਨੇ ਬੰਦੇ ਜਿਹੜੇ ਨਿੰਦਕ ਉਹ ਇਹੋ ਜਿਹੇ ਬਣਾਏ ਹਨ, ਕੀ ਕਹੀਏ, ਉਹ ਅੰਤਰਯਾਮੀ ਦੇ ਕਰਤੱਵ ਦੀ ਦਖਲ ਨਹੀਂ ਦਿੱਤਾ ਜਾ ਸਕਦਾ। ਉਹਦੇ ਕੌਂਤਕਾਂ ਨੂੰ ਵੇਖ ਕੇ ਸਦਾ ਸਦਾ ਉਸ ਨੂੰ ਸਾਡੀ ਨਮਸਕਾਰ ਬੰਦਨਾ ਹੀ ਹੈ।
ਪ੍ਰਭ ਕੀ ਉਸਤਤ ਕਰੋ ਦਿਨ ਰਾਤ।
ਹੇ ਭਰਾਵੋ, ਮਿਲ ਕਰਕੇ ਵਾਹਿਗੁਰੂ ਦੀ ਸਿਫਤ ਰਾਤ ਦਿਨੇ ਕਰਦੇ ਰਿਹਾ ਕਰੋ।
ਤਿਸਹਿ ਧਿਆਵਹੁ ਸਾਸ ਗਿਰਾਸ।
ਆਉਂਦੇ ਜਾਂਦੇ ਸਵਾਸ ਨਾਲ ਗਰਾਹੀ ਖਾਂਦੇ ਹੋਏ, ਅੰਦਰ ਨੂੰ ਸਾਹ ਗਰਸਦਿਆਂ ਹੋਇਆਂ, ਬਾਹਰ ਨੂੰ ਸਾਹ ਕੱਢਦਿਆਂ ਹੋਇਆਂ ਉਸ ਪਰਮੇਸ਼ਰ ਨੂੰ ਧਿਆਇਆ ਕਰੋ।
ਸਭ ਕਛ ਵਰਤੈ ਤਿਸ ਕਾ ਕੀਆ।
ਸਭ ਕੁਝ ਜਿੰਨਾ ਵਰਤਾਰਾ ਵਰਤਿਆ ਉਸੇ ਦਾ ਰਚਿਆ ਹੋਇਆ ਵਰਤ ਰਿਹਾ ਹੈ।
ਜੈਸਾ ਕਰੇ ਤੈਸਾ ਕੋ ਥੀਆ।
ਤਾਂ ਫਿਰ ਮਹਾਰਾਜ ਨਿੰਦਕਾਂ ਨੂੰ ਨਿੰਦਕ ਹੀ ਬਣਾਤਾ, ਕਹਿੰਦੇ ਹਾਂ ਭਾਈ ਜਿਹਾ ਜਿਹਾ ਕੋਈ ਕਰਤੱਵ ਕਰਦਾ ਹੈ ਉਹ ਜਿਹਾ ਉਹਦਾ ਨਾਮ ਪੈ ਜਾਂਦਾ ਹੈ, ਉਹਨੂੰ ਫਲ ਉਸਾ ਹੀ ਹੁੰਦਾ ਹੈ।
ਆਪਣਾ ਖੇਲ ਆਪ ਕਰਨਾ ਹਾਰ।
ਇਹ ਸੱਚੇ ਪਾਤਸ਼ਾਹ ਨੇ ਆਪ ਦਾ ਖੇਲ ਕੀਤਾ ਪਸਾਰੇ ਦਾ, ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪੇ ਲਾਈ, ਆਪ ਹੀ ਕਰਨ ਵਾਲਾ ਹੈ।
ਦੂਸਰ ਕੌਣ ਕਹੈ ਵਿਚਾਰ।
ਦੂਜਾ ਉਹਦੇ ਕਰਤੱਵ ਦਾ ਨਿਰਣਾ ਵੀ ਕੋਈ ਕੀ ਵਿਚਾਰ ਕੇ ਕਹਿ ਸਕਦਾ ਹੈ, ਆਪਣੀ ਤੁਮਰੀ ਗਤ ਮੈਂ ਤੁਮ ਹੀ ਜਾਣੀ।
ਜਿਸਨੂੰ ਕਿਰਪਾ ਕਰੈ ਤਿਸ ਆਪਨ ਨਾਮ ਦੇ।
ਇਹ ਤਾਂ ਸਾਰਿਆਂ ਤੋਂ ਵੱਡੀ ਦਾਤ ਹੈ ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਕਰ ਦੇਵੇ, ਉਹਨਾਂ ਨੂੰ ਸਤਿਗੁਰਾਂ ਦੁਆਰਾ ਅੰਮ੍ਰਿਤ ਨਾਮ ਦੇ ਦਿੰਦਾ ਹੈ ਆਪਣਾ।
ਵੱਡ ਭਾਗੀ ਨਾਨਕ ਜਨ ਸੇ।
ਸਤਿਗੁਰੂ ਜੀ ਕਹਿੰਦੇ ਉਹ ਵੱਡਿਆਂ ਭਾਗਾਂ ਵਾਲੇ ਹਨ, ਸੇ ਪੁਰਖ ਤਿੰਨਾਂ ਲੋਕਾਂ ਵਿੱਚ ਬਹੁਤ ਉੱਤਮ ਭਾਗਾਂ ਵਾਲੇ ਹਨ, ਜਿਨ੍ਹਾਂ ਨੂੰ ਅੰਦਰੋਂ ਵਡਿਆਈ ਦੀ ਇੱਛਾ ਭੱਜ ਗਈ ਹੈ, ਨਿਸ਼ਕਾਮੀ ਹੋ ਗਏ ਹਨ।